ਠੰਡ 'ਚ ਹੀ ਸਵਾਦ ਆਉਂਦਾ ਗੰਨਾ ਚੂਪਣ ਦਾ, ਹਨਾ?
ਗੰਨਾ ਚੂਪ ਕੇ ਦੇਖ ਤੂੰ ਕਿੰਨਾ ਸਵਾਦ ਆ, ਮਿੱਠਾ ਕਿੰਨਾ।
ਪੋਲੇ ਵਾਲੇ।
ਹੂੰ। ਅੱਜ ਕੱਲ੍ਹ ਦੇ ਦੇਖ ਲੈ ਜਵਾਕ ਨੇ ਬਰਗਰ ਖਾ ਲਓ, ਪੀਜ਼ੇ ਖਾ ਲਓ, ਗੋਲ ਗੱਪੇ ਖਾ ਲਓ, ਇਹਨਾਂ ਚੀਜ਼ਾਂ ਨੂੰ ਭੁੱਲ ਹੀ ਗਏ।
ਪਹਿਲਾਂ ਖੇਤ 'ਚ ਛੱਲੀਆਂ ਹੁੰਦੀਆਂ, ਗੰਨੇ ਹੁੰਦੇ, ਸ਼ਕਰਕੰਦੀਆਂ ਲਾ ਲੈਂਦੇ।
ਹੂੰ। ਅੱਜ ਕੱਲ੍ਹ ਤਾਂ ਇਹਨੂੰ ਗੰਨਾ ਜਵਾਕ ਨੂੰ ਫੜਾ ਦੇ, ਗੰਨਾ ਨੀ ਚੂਪਣਾ ਉਹਦਾ।
ਹੋਲਾਂ ਭੁੰਨ ਲੈਂਦੇ। ਹੁਣ ਤਾਂ ਬਈ ਆਹ ਗੰਨਾ ਇੰਨਾ ਵਧੀਆ ਹੈ।
ਫੜਾ ਦੇ ਕਿਸੇ ਨੂੰ ਐਂ ਕਰਕੇ ਵੀ ਕਿਵੇਂ ਚੂਪ ਚੌਂਟ।
ਚੌਂਠ ਚੌਂਠ ਹੈ ਇਹ, ਚੌਂਠ। ਬਾਹਲਾ ਘੈਂਟ ਗੰਨਾ, ਜਮਾ ਪੋਲਾ।
ਮਿੱਠਾ ਬਹੁਤ।
ਇਹਦੇ ਦੋ ਫਾਇਦੇ ਨੇ, ਦੰਦ ਵੀ ਸਾਫ਼ ਹੁੰਦੇ ਨੇ ਗੰਨੇ ਨਾਲ, ਜਾੜਾਂ ਮਜ਼ਬੂਤ, ਦੰਦ ਸਾਫ਼।
ਹੂੰ।
ਤਾਂ ਲੋਕ ਬਸ ਆਹ ਪੋਲੀਆਂ ਚੀਜ਼ਾਂ ਖਾਣ ਲੱਗ ਗਏ।
ਦੰਦ ਤਾਈਓ ਖਰਾਬ ਹੋਣ ਲੱਗ ਗਏ, ਪੋਲੇ ਚੀਜ਼ਾਂ ਖਾਂਦੇ ਨੇ।
ਹੋਰ।
ਜੇ ਅਸੀਂ ਗੰਨਾ ਚੂਪਣ, ਛੱਲੀ ਖਾਣ, ਫੇਰ ਕਾਹਨੂੰ ਦੰਦ ਖਰਾਬ ਹੋਣ।
ਚੱਲ ਆਪਾਂ ਤਾਂ ਆਹੀ ਲਾਏ ਨੇ ਫਿਰ।
ਵਧੀਆ ਵੈਰਾਈਟੀ ਆ।
ਬਾਹਲੀ ਘੈਂਟ ਹੈ। ਨਾਲੇ ਬੀਜ ਸਾਂਭਿਆ ਗਿਆ।
ਹੂੰ। ਮੀਂਹ ਪਿਆ, ਠੰਡ ਹੋ ਗਈ, ਗੰਨਾ ਚੂਪਣ ਨੂੰ ਜੀ ਕਰਿਆ।
ਹੂੰ। ਵੀਹ ਜੂਨ ਅੱਜ ਨਜ਼ਾਰਾ ਆ ਗਿਆ।
ਚੂਪਦਾ ਕੋਈ ਨਹੀਂ, ਰੇਹੜੀ ਤੇ ਖੜ ਕੇ ਜੂਸ ਪੀਂਦੇ ਨੇ।
ਹੋਰ।
ਗੰਨਾ ਚੂਪਣ ਦੀ ਸ਼ਕਤੀ ਨਹੀਂ ਰਹੇ।
ਐ ਕਸਰਤ ਹੁੰਦੀ ਹੈ ਸਾਰੇ ਸਰੀਰ ਦੀ, ਜਾੜਾਂ ਦੀ, ਦਿਮਾਗ ਦੀ, ਸਾਰਾ ਕੁਝ।
ਆਨੰਦ ਆ ਗਿਆ, ਆਨੰਦ। ਬੜਾ ਸਵਾਦ ਹੈ।
ਮਿੱਠਾ ਹੀ ਬਹੁਤ ਹੈ, ਹਨਾ?
ਹੂੰ।
ਆਹ ਦੇਖ ਛਿੱਲਣਾ ਐ।
ਇੱਥੇ ਤੱਕ ਤੋੜੀ ਜਾਂਦੇ ਆ, ਇੱਥੇ ਤੱਕ ਆਇਆ, ਇੱਥੇ ਤੱਕ ਜਾਂਦਾ ਹੈ।
ਦੋ ਦੋ ਪੋਰੀਆਂ ਦੀ ਛੱਲੀ ਲੈਂਦੀ ਆ।
ਪੋਲਾ ਪੂਰਾ।
ਹਾਂ, ਇੰਨੇ ਨਹੀਂ ਲੈਂਦੀ ਆ। ਵੀ ਤੂੰ ਬਾਹਲਾ ਵਧੀਆ ਲਿਆਂਦਾ ਬਦਰਾ।
ਵੀ ਬਾਈ ਪੋਲਾ ਵਾਲਾ ਹੈ। ਉਹ ਜਿਹੜੇ ਮਰਜ਼ੀ ਮੌਸਮ 'ਚ ਇਹਨੂੰ ਚੂਪ ਸਕਦਾ ਤੂੰ ਪੱਟ ਕੇ।
ਹੂੰ।
ਪੋਲਾ ਰਹੂਗਾ, ਚਾਹੇ ਸਿਆਲ ਚੂਪੀ ਆ, ਚਾਹੇ ਹਾੜ ਚੂਪੀ ਆ,
ਹੂੰ।
ਪੋਲਾ ਪੋਲਾ।
ਭੈਣੀ ਵਾਲਾ ਉਹ ਮੁੰਡਾ ਖਾਸੇ ਚੂਪਦਾ ਸੀ, ਹਨਾ?
ਹੂੰ।
ਉਹ ਸ਼ੌਕੀਨ ਬਾਹਲਾ ਗੱਗ।
ਉਹ ਵੱਧ ਚੂਪਦਾ ਗੰਨੇ।
ਹੂੰ। ਅਸੀਂ ਤਾਂ ਗੌਰ ਜੀ ਨਹੀਂ ਸੀ ਕਰੀ, ਉਹ ਖਾਸੇ ਚੂਪ ਗਿਆ ਇੱਥੋਂ। ਫਿਰ ਅਸੀਂ ਉਹਦੀ ਰੀਸ ਨਾਲ ਪਹਿਲਾਂ ਚੂਪਦੇ ਹੁੰਦੇ। ਚੱਲ ਹੁਣ ਥੋੜੇ ਰਹਿ ਗਏ ਆ, ਵੀ ਲਾਇਆ ਨਵਾਂ, ਬਹੁਤ ਵਧੀਆ ਤਿਆਰ ਹੋ ਗਿਆ।
ਇਹ ਮਸੂੜਿਆਂ ਦੀ ਕਸਰਤ ਹੁੰਦੀ ਹੈ ਇਹਦੇ ਨਾਲ, ਗੰਨਾ ਚੂਪਣ ਨਾਲ ਦੰਦ ਮਜ਼ਬੂਤ ਹੁੰਦੇ ਨੇ।
ਹੂੰ। ਛੱਲੀਆਂ ਵੀ ਖਾਇਆ ਕਰਾਂਗੇ ਭੁੰਨ ਕੇ। ਉਹ ਪਿੱਛੇ ਮੱਕੀ ਦੇਖੋ, ਮੱਕੀ
ਚੱਬਣ ਵਾਸਤੇ ਚਾਬੂ ਮੱਕੀ ਹੈ, ਚਾਬੂ ਹੀ ਮੱਕੀ, ਚੱਬਣ ਵਾਲੀ ਮੱਕੀ ਹੈ ਪੂਰੀ।
ਘੈਂਟ ਹੈ, ਪੂਰੀ ਘੈਂਟ। ਹੋਰ ਚੱਲ ਬਈ, ਇਹ pendu food ਚੈਨਲ ਆ ਜੀ ਸਾਡਾ। ਆ ਫੂਡ ਬਾਰੇ ਹੀ ਤੁਹਾਨੂੰ ਜਾਣਕਾਰੀ ਦੇਵਾਂਗੇ ਸਹੀ।
ਮੱਕੀ ਦੇ ਦਰਸ਼ਨ ਕਰਾ ਦਿਓ।
ਦੇਸੀ ਜੱਟਾਂ ਇਸ ਤਾਂ ਜਮਾਂ ਹੀ। ਚੈਨਲ ਨੂੰ ਅੰਗਰੇਜ਼ੀ ਘੱਟ ਹੀ ਆਉਂਦੀ ਹੈ। ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਵੀਡੀਓ ਗਾਹਾਂ ਸ਼ੇਅਰ ਕਰ ਦਿਓ। ਚੱਲ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।